ਹਾਂਜੀ ਸੱਜਣੋ, ਸਵਾਗਤ ਹੈ ਬਈ ਤੁਹਾਡਾ ਸਾਰਿਆਂ ਦਾ। ਵੈਸੇ ਤਾਂ ਜਿਹੜੀ ਆਪਾਂ ਵੌਇਸ ਓਵਰ ਕਰਕੇ ਵੀਡੀਓ ਪਾਉਂਦੇ ਆ ਨਾ, ਉਹ ਹਿੰਦੀ 'ਚ ਪਾਉਂਦੇ ਆ, ਕਿਉਂਕਿ ਜਿਹੜੀ ਇੰਟਰਵਿਊ ਹੁੰਦੀ ਆ ਉਹ ਪੰਜਾਬੀ 'ਚ ਕੀਤੀ ਹੁੰਦੀ ਆ ਤੇ ਵੌਇਸ ਓਵਰ ਵਾਲੀ ਵੀਡੀਓ ਜਿਹੜੀ ਆ ਉਹ ਹਿੰਦੀ 'ਚ ਕਰ ਦਈ ਦੀ ਆ। ਉਹਦੇ ਨਾਲ ਜਿਹੜੇ ਆਊਟ ਆਫ ਸਟੇਟ ਆਪਣੇ ਵਿਊਅਰਸ ਆ, ਉਹਨਾਂ ਨੂੰ ਵੀ ਸਮਝ ਲੱਗ ਜਾਂਦੀ ਹੈ ਕਿ ਕਿਹੜੇ ਘੋੜੇ ਬਾਰੇ ਕੀ ਆਪਾਂ ਇਨਫੋਰਮੇਸ਼ਨ ਦੇ ਰਹੇ ਹਾਂ। ਪਰ ਅੱਜ ਕੁਛ ਗੱਲ ਹੀ ਇਹੋ ਜਿਹੀ ਸੀ ਕਿ ਪੰਜਾਬੀ 'ਚ ਜਾਣ ਕੇ ਵੀਡੀਓ ਬਣਾਉਣੀ ਪਈ, ਕਿਉਂਕਿ ਆਪਾਂ ਅੱਜ ਗੱਲ ਕਰ ਰਹੇ ਹਾਂ ਪੰਜਾਬ ਬਰੀਡ ਦੀ, ਪੰਜਾਬ ਦੀ ਨਸਲ ਦੀ ਗੱਲ ਕਰ ਰਹੇ ਹਾਂ। ਤੇ ਇਹ ਜਿੱਥੇ ਆਪਾਂ ਅੱਜ ਜਾ ਰਹੇ ਹਾਂ, ਪੰਜਾਬ ਦੀ ਨਸਲ ਸਮਝ ਲਓ ਉੱਥੋਂ ਹੀ ਸ਼ੁਰੂ ਹੋਈ ਆ ਤੇ ਉਸ ਘਰ ਦੇ ਵਿੱਚ ਹੀ ਪੰਜਾਬ ਦੀ ਨਸਲ ਦਾ ਜਨਮ ਹੋਇਆ। ਮਿੱਤਰੋ, ਆਪਾਂ ਜਾ ਰਹੇ ਸੀ ਅੱਜ ਮੱਝੂਕੇ ਬਾਪੂ ਜੋਰਾ ਸਿੰਘ ਜੀ ਦੇ ਘਰ। ਬਾਈ ਵਿੱਕੀ ਨਾਲ ਆਪਣੀ ਫੋਨ ਤੇ ਗੱਲ ਹੋਈ ਸੀ ਤੇ ਬਾਈ ਹੁਣੀ ਅੱਜ ਘਰ ਸੀ ਤੇ ਅਸੀਂ ਕਿਹਾ ਚਲੋ ਮਿਲ ਕੇ ਆਉਂਦੇ ਹਾਂ। ਇਹ ਮੱਝੂਕੇ ਪਿੰਡ ਤਕਰੀਬਨ ਨਿਹਾਲ ਸਿੰਘ ਵਾਲਾ ਤੋਂ 15 ਕੁ ਕਿਲੋਮੀਟਰ ਤੇ ਹੈ ਜੀ। ਅਸੀਂ ਉੱਧਰ ਵੀਡੀਓ ਕਰਨ ਗਏ ਸੀਗੇ ਤੇ ਸੋਚਿਆ ਚਲੋ ਬਾਪੂ ਦੇ ਬੁੱਤ ਦੇ ਦਰਸ਼ਨ ਕਰ ਆਉਂਦੇ ਹਾਂ, ਬਾਪੂ ਨੂੰ ਇੱਕ ਸ਼ਰਧਾਂਜਲੀ ਹੋ ਜੂਗੀ, ਜਾਂ ਕਹਿ ਸਕਦੇ ਹਾਂ ਕਿ ਬਾਪੂ ਦੇ ਬੁੱਤ ਨੂੰ ਹੀ ਦੇਖ ਕੇ ਸਾਡਾ ਥੋੜ੍ਹਾ ਜਿਹਾ ਰੂਹ ਨੂੰ ਸਕੂਨ ਮਿਲ ਜਾਊਗਾ ਤੇ ਬਾਪੂ ਦੇ ਘਰ ਵੀ ਜਾ ਆਵਾਂਗੇ। ਤੇ ਸੱਜਣੋ, ਬਾਈ ਵਿੱਕੀ ਸਾਡਾ ਪਹਿਲੇ ਵਿਚਾਰਾ ਇੰਤਜ਼ਾਰ ਕਰ ਰਿਹਾ ਸੀ, ਬਾਹਰ ਹੀ ਖੜ੍ਹਾ ਸੀ, ਕਿਉਂਕਿ ਬਾਈ ਨੂੰ ਆਪਾਂ ਪਹਿਲੇ ਹੀ ਫੋਨ ਕਰ ਦਿੱਤਾ ਸੀ ਕਿ ਅਸੀਂ ਪਹੁੰਚਣ ਵਾਲੇ ਹਾਂ ਤੇ ਉਹ ਘਰ ਦੇ ਬਾਹਰ ਹੀ ਖੜ੍ਹ ਕੇ ਸਾਡਾ ਜਿਹੜਾ ਵੇਟ ਕਰ ਰਿਹਾ ਸੀਗਾ। ਤੇ ਬਾਪੂ ਦੇ ਘਰ ਤੁਹਾਨੂੰ ਦਿਖਾਉਂਦੇ ਹਾਂ ਜੀ, ਕਿਉਂਕਿ ਹੁਣ ਬਾਪੂ ਦਾ ਜਿਹੜਾ ਪੋਤਾ ਆ ਬਾਈ ਵਿੱਕੀ ਮੱਝੂਕੇ, ਇਹਨੇ ਬਾਈ ਨੇ ਦੁਬਾਰਾ ਕੰਮ ਚੱਕਿਆ ਜੀ। ਪਹਿਲਾਂ ਥੋੜ੍ਹਾ ਜਿਹਾ ਬਿਜ਼ੀ ਹੋ ਗਿਆ ਸੀ ਰੁਝੇਵਿਆਂ ਵਿੱਚ। ਇਹ ਟੌਪ ਦੀਆਂ ਘੋੜੀਆਂ ਆ, ਤੁਹਾਨੂੰ ਘੋੜੀਆਂ ਵੀ ਬਾਅਦ ਵਿੱਚ ਦਿਖਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਬਾਪੂ ਜੀ ਦੀ ਭੈਣ ਆ, ਸਿਸਟਰ ਆ, ਅਸੀਂ ਉਹਨਾਂ ਨਾਲ ਬੈਠ ਕੇ ਬੀਬੀ ਨਾਲ ਗੱਲਾਂ ਬਾਤਾਂ ਕੀਤੀਆਂ ਬਹੁਤ ਸਾਰੀਆਂ। ਉਸ ਤੋਂ ਬਾਅਦ ਚੱਲ ਪਏ ਜੀ ਆਪਾਂ ਬਾਪੂ ਜੀ ਦਾ ਬੁੱਤ ਦੇ ਦਰਸ਼ਨ ਕਰਨ, ਜੋ ਕਿ ਤੁਹਾਡੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬਾਈ ਸਾਹਿਬ ਨੇ ਪਿੰਡ ਝਿੰਗੜਾਂ ਤੋਂ, ਜਿਹਨੂੰ ਆਪਾਂ ਝਿੰਗੜ ਸਾਹਿਬ ਵੀ ਕਹਿੰਦੇ ਹਾਂ, ਉਹਨੇ ਮੂਹਰੇ ਹੋ ਕੇ ਇਹ ਉਪਰਾਲਾ ਸ਼ੁਰੂ ਕੀਤਾ ਸੀ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਬਾਪੂ ਜੀ ਦਾ ਬੁੱਤ ਲਗਵਾਇਆ ਸੀ। ਇਹ ਹੈ ਜੀ ਬਾਈ ਝਿੰਗੜ ਸਾਹਿਬ, ਨਾਮ ਬਾਈ ਦਾ ਸਾਹਿਬ ਆ ਤੇ ਪਿੰਡ ਝਿੰਗੜਾਂ ਹੈ, ਇਸ ਕਰਕੇ ਝਿੰਗੜ ਸਾਹਿਬ ਆਪਾਂ ਬਾਈ ਨੂੰ ਕਹਿੰਦੇ ਆ ਜੀ। ਤੇ ਨਾਲ ਆਪਣਾ ਹੈਗਾ ਜੀ ਵਿੱਕੀ ਮੱਝੂਕੇ, ਬਾਪੂ ਜੋਰਾ ਸਿੰਘ ਜੀ ਦਾ ਪੋਤਾ। ਪਰ ਇੱਕ ਗੱਲ ਹੋਰ ਦੱਸ ਦਈਏ ਜੀ, ਆਹ ਜਿਹੜਾ ਨਾ ਬਾਪੂ ਦਾ ਬੁੱਤ ਬਣਾਇਆ, ਇਹ ਬਣਾਇਆ ਬਾਈ ਇਕਬਾਲ ਮਾਣੂਕੇ ਨੇ।
ਮਤਲਬ ਜੇ ਤੁਹਾਡਾ ਕਦੇ ਵੀ ਉੱਧਰਲਾ ਗੇੜਾ ਲੱਗੇ ਤਾਂ ਜ਼ਰੂਰ ਜਾ ਕੇ ਆਇਓ, ਬੁੱਤ ਦੇਖ ਕੇ ਆਇਓ। ਐਨ ਬਸ ਆਤਮਾ ਜਿਹੜੀ ਆ ਉਹੀ ਪਾਣੀ ਰਹਿ ਗਈ ਆ, ਰੂਹ ਪਾਣੀ ਰਹਿ ਗਈ ਆ ਇਸ ਬੁੱਤ ਦੇ ਵਿੱਚ। ਬਾਕੀ ਹੂ ਬਹੂ ਐਂ ਲੱਗਦਾ ਕਿ ਬਾਪੂ ਜੀ ਆਪ ਖੜ੍ਹੇ ਆ। ਤੇ ਵੀ ਘੋੜੇ ਦੇ ਲਾਗੇ ਜਾ ਕੇ ਵਾਕਿਆ ਹੀ ਲੱਗਦਾ ਕਿ ਇਹ ਮੱਝੂਕੇ ਲਾਈਨ ਦਾ ਘੋੜਾ ਹੋਊਗਾ, ਜਿਹੜਾ ਬਹੁਤ ਰੀਝ ਨਾਲ ਤਿਆਰ ਹੋਇਆ, ਬਹੁਤ ਹੀ ਪਿਆਰ ਨਾਲ ਬਾਈ ਇਕਬਾਲ ਮਾਣੂਕੇ ਨੇ ਤਿਆਰ ਕੀਤਾ। ਇਹ ਜੀ ਬਾਪੂ ਦੇ ਘਰ ਕਬੂਤਰ ਆ ਰੱਖੇ ਹੋਏ, ਤੇ ਇਹ ਸਾਰੇ ਕਬੂਤਰ ਜੀ, ਵੈਸੇ ਲਾਈਨ ਜੇ ਆਪਾਂ ਦੱਸ ਦਈਏ ਤਾਂ ਬਹੁਤ ਜ਼ਿਆਦਾ ਵਧੀਆ ਲਾਈਨ ਦੇ ਆ। ਇਹ ਬਾਈ ਤਾਰੀ ਲੀਲਾਂ ਵਾਲੇ ਦੇ ਕਬੂਤਰ ਦੇ ਖਾਨਦਾਨ ਚੋਂ ਸਾਰੇ ਉਹਦੇ ਹੀ ਆ ਜੀ। ਤੇ ਇੱਕ ਬਾਪੂ ਦੇ ਘਰ ਆ ਨੀਲਾ ਬਸ਼ੇਰਾ ਤਿਆਰ ਹੋ ਰਿਹਾ, ਤੇ ਬਹੁਤ ਜ਼ਿਆਦਾ ਜ਼ਬਰਦਸਤ ਇਹ ਬੱਚਾ ਬਣੂਗਾ। ਹਲੇ 9-10 ਮਹੀਨੇ ਦਾ ਹੋਇਆ ਤੇ ਤੁਸੀਂ ਦੇਖ ਸਕਦੇ ਆ ਕੱਦ ਕਾਠ ਕਿੰਨਾ ਕਰ ਚੁੱਕਾ ਤੇ ਸੁਨੱਖਪਣਾ ਵੀ ਬਹੁਤ ਆ, ਤੇ ਹੈ ਵੀ ਇਹ ਮੱਝੂਕੇ ਲਾਈਨ ਦਾ ਹੀ ਆ। ਇਹਦੀ ਡਿਟੇਲ ਆਪਾਂ ਥੋੜ੍ਹਾ ਵੱਡਾ ਹੋ ਲੈਣ ਤੋਂ ਫੇਰ ਪਾਵਾਂਗੇ ਜੀ। ਤੇ ਉਸ ਤੋਂ ਬਾਅਦ ਆਪਾਂ ਬਾਈ ਵਿੱਕੀ ਨੂੰ ਕਿਹਾ ਕਿ ਘੋੜੀਆਂ ਦਿਖਾ ਆਪਣੀਆਂ ਕੱਢ ਕੇ ਬਈ ਬਾਹਰ, ਤਾਂ ਹੀ ਗੱਲ ਬਣਨੀ ਆ। ਤੇ ਇਹ ਬਾਈ ਨੇ ਇੱਕ ਘੋੜੀ ਆ, ਇਹ ਵੀ ਬਹੁਤ ਸੋਹਣੀ ਆ। ਇਹ ਜੀ ਬਾਈ ਵਿੱਕੀ ਨੇ ਲਈ ਸੀ ਤਾਰੀ ਬਾਈ ਲੀਲਾਂ ਵਾਲੇ ਕੋਲੋਂ, ਤੇ ਇਹ ਹੈਗੀ ਆ ਜੀ ਬਰਕਾਣਾ ਲਾਈਨ ਦੀ। ਬਹੁਤ ਘੱਟ ਘੋੜੀਆਂ ਦੇਖਣ ਨੂੰ ਮਿਲਦੀਆਂ ਇਸ ਲਾਈਨ ਦੀਆਂ, ਤੇ ਬਹੁਤ ਸੋਹਣੀ ਘੋੜੀ ਆ, ਬਹੁਤ ਸੁਨੱਖੀ ਆ। ਹੁਣ ਕੁਛ ਲੋਕ ਕਹੂਗੇ ਹਾਈਟ ਬਾਰੇ ਜਾਂ ਕੁਛ ਆ, ਬਈ ਵਿੱਕੀ ਦਾ ਹੀ ਕੱਦ ਬਾਹਲਾ ਆ, ਘੋੜੀ ਤਾਂ ਉੱਚੀ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਬਾਈ ਵਿੱਕੀ ਦਾ ਹੀ ਕੱਦ ਬਾਹਲਾ। ਤੇ ਬਈ ਆਹ ਘੋੜੀ ਜਿਹੜੀ ਹੈ ਅਲੀ ਸ਼ਾਈਨ ਲਾਈਨ ਦੀ ਆ, ਤੇ ਅਲੀ ਸ਼ਾਈਨ ਲਾਈਨ ਦੀ ਘੋੜੀ ਪੂਰੀ ਸੋਹਣੀ ਸੁਨੱਖੀ ਆ। ਇਹ ਬਾਈ ਤਾਰੀ ਕੋਲੋਂ, ਲੀਲਾਂ ਵਾਲੇ ਕੋਲੋਂ ਨਾ ਇਹ ਗਿਫਟ ਆਈ ਆ ਬਾਈ ਵਿੱਕੀ ਨੂੰ, ਕਿਉਂਕਿ ਤਾਰੀ ਬਾਈ ਬਹੁਤ ਜ਼ਿਆਦਾ ਇੱਜ਼ਤ ਕਰਦਾ ਇਸ ਪਰਿਵਾਰ ਦੀ, ਤੇ ਬਹੁਤ ਜ਼ਿਆਦਾ ਬਾਈ ਜਿਹੜਾ ਆ ਉਹ ਬਾਪੂ ਦੇ ਜੋ ਘੋੜਿਆਂ ਨੂੰ ਦੇਣ ਆ, ਉਸ ਚੀਜ਼ ਦਾ ਬਹੁਤ ਜ਼ਿਆਦਾ ਤਕੜਾ ਫੈਨ ਆ ਬਾਈ ਤਾਰੀ। ਤੇ ਬਾਈ ਤਾਰੀ ਵੱਲੋਂ ਇਹ ਵਿੱਕੀ ਵੀਰੇ ਨੂੰ ਇਹ ਘੋੜੀ ਗਿਫਟ ਦਿੱਤੀ ਗਈ ਸੀਗੀ। ਤੇ ਬਾਈ ਨੇ, ਤਾਰੀ ਨੇ ਬਾਹਰੋਂ ਖਰੀਦੀ ਸੀ ਘੋੜੀ, ਤੇ ਅਲੀਸ਼ਾਨ ਲਾਈਨ ਦੀ ਹੈ ਇਹ ਘੋੜੀ ਜੀ, ਸਪੈਸ਼ਲ ਖਰੀਦ ਕੇ ਵਿੱਕੀ ਬਾਈ ਨੂੰ ਦਿੱਤੀ ਸੀ। ਤੇ ਬਾਈ ਆਹ ਆ ਬਾਈ ਵਿੱਕੀ ਇਹਨਾਂ ਦੇ ਘਰ, ਬਾਪੂ ਜੋਰਾ ਸਿੰਘ ਦੇ ਘਰ ਆ ਹੀਰਾ। ਯਾਰ ਘੋੜੀਆਂ ਤਾਂ ਬਹੁਤ ਦੇਖੀਆਂ, ਪਰ ਆਹ ਕੁਛ ਵੱਖਰੀ ਸੀ ਘੋੜੀ। ਇਹਦੇ ਕੋਲ ਖੜ੍ਹ ਕੇ ਪਤਾ ਲੱਗਦਾ ਵੀ ਵਾਕਿਆ ਇਹ ਚੀਜ਼ ਆ ਘੋੜੀ। ਇਹ ਸੱਜਣੋ ਘੋੜੀ ਹੈਗੀ ਆ ਜੀ ਮੱਝੂਕੇ ਲਾਈਨ ਦੀ ਹੀ, ਇਹ ਡਾਇਰੈਕਟ ਐਡਮ ਦੀ ਬੱਚੀ ਆ।
ਤੇ ਵਿੱਕੀ ਬਾਈ ਕਹਿੰਦਾ ਜੀ, ਜਦੋਂ ਇਹ ਲੈਣੀ ਸੀ ਘੋੜੀ, ਇਹ ਖਰੀਦਣ ਤੋਂ ਪਹਿਲਾਂ ਅਸੀਂ ਪੂਰੀ ਪੁੱਛ ਪੜਤਾਲ ਕੀਤੀ ਕਿ ਵਾਕਈ ਇਹ ਐਡਮ ਦੀ ਬੱਚੀ ਹੈਗੀ ਵੀ ਆ, ਕਿ ਕੀ ਚੱਕਰ ਆ, ਕਿਤੇ ਕੁਛ ਗਲਤ ਨਾ ਹੋ ਜਾਵੇ ਜਾਂ ਕੁਛ ਵੀ ਆ। ਤੇ ਬਈ ਬਹੁਤ ਸੋਹਣੀ ਘੋੜੀ ਆ ਤੇ ਬਹੁਤ ਸੁਨੱਖੀ ਆ, ਉਹਦੇ ਹੱਡ ਪੈਰ ਬਹੁਤ ਜ਼ਿਆਦਾ ਖੁੱਲ੍ਹੇ ਆ। ਸੁੰਬ ਦੇਖੋ ਤੁਸੀਂ ਕਿੱਡੇ ਕਿੱਡੇ ਆ, ਘੋੜੀਆਂ ਦੇ ਸੁੰਬ ਐਡੇ ਹੁੰਦੇ ਨਹੀਂ ਜਿੱਡੇ ਇਹਦੇ ਆ। ਤੇ ਘੋੜੀ ਵਿੱਚ ਸੁਨੱਖਪਣਾ ਵੀ ਬਹੁਤ ਆ ਤੇ ਘੋੜੀ ਮਜ਼ਬੂਤ ਵੀ ਬਹੁਤ ਆ। ਮਜ਼ਬੂਤੀ ਦੇ ਵਿੱਚ ਤਾਂ ਜੇ ਆਪਾਂ ਜਾਈਏ ਤਾਂ ਬਹੁਤ ਜ਼ਿਆਦਾ ਵੱਡੀ ਘੋੜੀ ਆ ਇਹ। ਇਹ ਦੇਖਣ ਨੂੰ ਇਸ ਕਰਕੇ ਤੁਹਾਨੂੰ ਮੈਂ ਦੁਬਾਰਾ ਕਹਿ ਰਿਹਾ ਵੀ ਛੋਟੀ ਲੱਗ ਰਹੀ ਹੈ, ਕਿਉਂਕਿ ਬਈ ਵਿੱਕੀ ਦਾ ਹੀ ਕੱਦ ਬਾਹਲਾ ਲੰਬਾ ਹੈ। ਬਾਕੀ ਜਿਹੜੇ ਵੀਰਾਂ ਨੇ ਸਹਿਯੋਗ ਦਿੱਤਾ ਸੀ ਬਾਪੂ ਜੋਰਾ ਸਿੰਘ ਜੀ ਦੇ ਬੁੱਤ ਲਵਾਉਣ ਦੇ ਲਈ, ਉਹਨਾਂ ਵੀਰਾਂ ਦੀ ਸਾਰਿਆਂ ਦੀ ਇੱਕ ਨਾਮ ਦੀ ਸੂਚੀ ਮੇਰੇ ਤੱਕ ਪਹੁੰਚੀ ਸੀ ਤੇ ਉਹ ਆਪਾਂ ਇਸ ਵੀਡੀਓ ਦੇ ਐਂਡ ਵਿੱਚ ਜਿਹੜੀ ਆ ਉਹ ਲਾ ਦਿੱਤੀ ਆ। ਤੇ ਉਸ ਦਿਨ ਦੀਆਂ ਕੁਝ ਫੋਟੋਆਂ ਸੀ ਜਿਸ ਦਿਨ ਬਾਪੂ ਜੋਰਾ ਸਿੰਘ ਜੀ ਦਾ ਬੁੱਤ ਇੱਥੇ ਪਿੰਡ ਮੱਝੂਕੇ ਵਿੱਚ ਲਗਾਇਆ ਗਿਆ ਸੀ, ਤੇ ਉਹ ਫੋਟੋਆਂ ਵੀ ਮੈਂ ਲਗਾ ਦਿੱਤੀਆਂ ਇਸੇ ਵੀਡੀਓ ਦੇ ਵਿੱਚ, ਤਾਂ ਕਰਕੇ ਸਭ ਨੂੰ ਇਹ ਪਤਾ ਲੱਗ ਜਾਵੇ ਕਿ ਹਾਂ ਵੀ ਬਾਪੂ ਜੋਰਾ ਸਿੰਘ ਜੀ ਦਾ ਬੁੱਤ ਉੱਥੇ ਲੱਗਾ ਹੋਇਆ। ਤੇ ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਉਹ ਜ਼ਰੂਰ ਜਾ ਕੇ ਦੇਖ ਕੇ ਆਓ। ਤੇ ਮਿੱਤਰੋ, ਉਸ ਤੋਂ ਬਾਅਦ ਆਪਾਂ ਨੇ ਵਾਪਸੀ 'ਚ ਚਾਲੇ ਪਾ ਲਏ ਸੀ। ਠੀਕ ਹੈ ਸੱਜਣੋ, ਮਿਲਦੇ ਹਾਂ ਦੂਸਰੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਬਾਪੂ ਜੋਰਾ ਸਿੰਘ ਦਾ ਨਾਮ ਲਿਖ ਕੇ ਇੱਕ ਵਾਰ ਉਹਦਾ ਧੰਨਵਾਦ ਜ਼ਰੂਰ ਕਰਿਓ ਉਹਨਾਂ ਦਾ।